ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਜਿਹੜੇ ਹੁਣ ਸੂਟ ਲੈ ਕੇ ਆਈ ਹਾਂ, ਅਸੀਂ ਵੀਡੀਓ ਪਾਈ ਸੀਗੀ ਜੀ ਸੈਂਤੀ ਸੌ ਦੇ ਪਾਰਟੀ ਵੇਅਰ ਵਾਲੇ ਸੂਟ। ਮਤਲਬ ਉਹਨਾਂ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਹੈ, ਇੰਨੀ ਕੁ ਜ਼ਿਆਦਾ ਡਿਮਾਂਡ ਹੈ ਜੀ, ਇਕੱਠੇ ਚੱਕੇ ਨੇ ਸਾਰਿਆਂ ਨੇ, ਕਿਸੇ ਨੇ ਅੱਠ ਸੂਟ, ਦਸ ਸੂਟ, ਪੰਦਰਾਂ ਸੂਟ ਐਦਾਂ ਚੱਕੇ ਨੇ। ਸਿੰਗਲ ਸਿੰਗਲ ਸੂਟ ਵੀ ਗਏ ਨੇ, ਪਰ ਮਤਲਬ ਇਕੱਠੇ ਸੂਟ ਗਿਫਟ ਵਾਸਤੇ ਜ਼ਿਆਦਾ ਸਭ ਨੇ ਲਏ ਨੇ। ਕੁਛ ਉਹਨੂੰ ਹੀ ਧਿਆਨ 'ਚ ਰੱਖਦੇ ਹੋਏ ਅਸੀਂ ਤੁਹਾਡੇ ਵਾਸਤੇ ਥੋੜ੍ਹੇ ਘੱਟ, ਮਤਲਬ ਜਿਹੜੀ ਅੱਜ ਦੀ ਵੀਡੀਓ ਹੋਏਗੀ ਇਹਦੇ ਵਿੱਚ ਤੁਹਾਨੂੰ ਦੋ ਤਿੰਨ ਰੇਂਜਾਂ ਦੇ ਸੂਟ ਮਿਲਣਗੇ। ਤੁਹਾਨੂੰ ਵੀਡੀਓ ਨੂੰ ਧਿਆਨ ਨਾਲ ਦੇਖਣਾ ਪੈਣਾ, ਹਰੇਕ ਸੈੱਟ ਦਾ ਪ੍ਰਾਈਸ ਅਲੱਗ ਹੋਏਗਾ। ਪਰ ਸੂਟ ਇੰਨੇ ਕੁ ਸੋਹਣੇ ਆ, ਤੁਸੀਂ ਗਿਫਟ ਦੇ ਸਕਦੇ ਹੋ, ਸਟਿਚ ਕਰਵਾ ਕੇ ਪਾ ਸਕਦੇ ਹੋ। ਹੈਂਡ ਵਰਕ ਦੇ ਸੂਟ ਨੇ ਸਾਰੇ। ਬੁਕਿੰਗ ਲਈ ਨੰਬਰ ਹੋਊਗਾ eight two eight three eight two eight three eight one number ਹੈ ਜੀ। ਇਸ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ ਜਿਹੜੀ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪਹਿਲਾਂ ਤਾਂ ਸ਼ੁਰੂ ਕਰਦੇ ਹਾਂ। ਹੈਂਡ ਵਰਕ ਦੇ ਸੂਟ ਹੋਣਗੇ ਜੀ ਸਾਰੇ। ਡਿਜ਼ਾਈਨ ਤੁਸੀਂ ਦੇਖ ਲਓ। ਇਹ ਮੈਂ ਪਿੱਛੇ ਜਿਹੇ ਵੀ ਪਾਏ ਸੀਗੇ, ਰਿਪੀਟ ਸੈੱਟ ਆ। ਅਠਤਾਲੀ ਸੌ ਦਾ ਪਾਇਆ ਸੀਗਾ ਜੀ ਸੂਟ, ਪਰ ਅੱਜ ਤੁਹਾਨੂੰ ਇਹ ਲੈਸ ਦੇ ਵਿੱਚ ਦਵਾਂਗੇ। ਜਿਨ੍ਹਾਂ ਕੋਲ ਪਲੀਜ਼ ਅਠਤਾਲੀ ਦਾ ਗਿਆ ਹੋਇਆ ਤਾਂ ਉਹ ਨਾ ਹੁਣ ਕਿ ਉਹ ਵੀ ਅਸੀਂ ਤਾਂ ਹਲੇ ਹੁਣੇ ਖਰੀਦਿਆ ਸੀਗਾ ਵੀ ਸਾਨੂੰ ਤੁਸੀਂ ਚਾਲੀ, ਸੌਰੀ ਪੰਤਾਲੀ ਦਾ, ਵੀ ਤੁਸੀਂ ਸਾਨੂੰ ਪੰਤਾਲੀ ਦਾ ਦੇ ਕੇ ਅੱਜ ਲੈਸ ਵਿੱਚ ਕੱਢ ਰਹੇ ਹੋ ਸੂਟ, ਕਿਉਂਕਿ ਜੀ ਚੱਲ ਰਹੇ ਨੇ ਆਫਰ, ਤਾਂ ਕਰਕੇ ਸੂਟ ਲੈਸ ਦੇਣੇ ਪੈ ਰਹੇ ਆ। ਚਨੌਨ ਸ਼ਿਫੋਨ ਦੇ ਦੁਪੱਟੇ ਆ, ਫੋਰ ਸਾਈਡ ਹੈਗਾ ਵਰਕ ਦੇ ਨਾਲ ਇਹਦਾ ਦੁਪੱਟਾ। ਕਰੇਪ ਦਾ ਸੂਟ ਹੈ ਜੀ, ਆਲ ਓਵਰ ਸੂਟ ਰਹੂਗਾ ਪੰਜ ਮੀਟਰ ਦਾ। ਇਹਦੇ ਵਿੱਚ ਕਲਰ ਦੇਖ ਲਓ, ਇਹ ਹੈਗੇ ਨੇ ਇਹਦੇ ਕਲਰ। ਤੇ ਪ੍ਰਾਈਸ ਰਹੂਗਾ ਜੀ ਅੱਜ ਇਹਨਾਂ ਸੂਟਾਂ ਦਾ ਬਿਆਲੀ ਸੌ, ਬਤਾਲੀ ਸੌ ਦੇ ਇਹ ਵਾਲੇ ਸੂਟ ਰਹਿਣਗੇ ਜੀ, ਜਿਹੜਾ ਇਹ ਵਾਲਾ ਸੈੱਟ ਆ। ਤੁਸੀਂ ਜਦੋਂ ਸੂਟ ਦੀ ਪਿਕ ਸੈਂਡ ਕਰੋਗੇ ਕਿਸੇ ਦੀ ਵੀ, ਤਾਂ ਨੀਚੇ ਜ਼ਰੂਰ ਮੈਂਸ਼ਨ ਕਰ ਦਿਓ ਵੀ ਇਹ ਬਤਾਲੀ ਸੌ ਵਾਲਾ ਸੂਟ ਆ ਤੁਹਾਡੇ ਪਾਸ ਹੈਗਾ, ਕਿਉਂਕਿ ਅਸੀਂ ਨਾਲ ਦੀ ਨਾਲ ਫਿਰ ਤੁਹਾਨੂੰ ਰਿਪਲਾਈ ਦੇ ਦਿਆ ਕਰਾਂਗੇ। ਨਹੀਂ ਫਿਰ ਸਾਨੂੰ ਜਦੋਂ ਅਸੀਂ ਲੈਸ 'ਚ ਲਗਾਉਂਦੇ ਹਾਂ ਤਾਂ ਖੁਦ ਨਹੀਂ ਪਤਾ ਲੱਗਦਾ ਕੀ ਪ੍ਰਾਈਸ ਹੁੰਦੇ ਆ। ਨੈਕਸਟ ਦਿਖਾਉਂਦੇ ਹਾਂ ਜੀ ਹੈਂਡ ਵਰਕ ਦੇ ਸੂਟ। ਇਹਨਾਂ ਨੂੰ ਤੁਸੀਂ ਗਿਫਟ ਦੇ ਸਕਦੇ ਹੋ। ਬਹੁਤ ਪਿਆਰੇ ਕਰੇਪ ਦੇ ਸੂਟ ਨੇ ਇਹ, ਪੰਜ ਪੰਜ ਮੀਟਰ ਦਾ ਆਲ ਓਵਰ ਸੂਟ ਰਹੂਗਾ। ਦੇਖੋ ਵਰਕ ਦੇਖੋ ਜੀ, ਮਿਰਰ ਵਰਕ ਹੈ ਓਰੀਜਨਲ ਦੇ ਨਾਲ, ਜਿੱਦਾਂ ਪੱਤਾ ਮਿਰਰ ਹੁੰਦਾ ਉਹ ਵਾਲਾ ਵਰਕ ਹੈ, ਆਰੀ ਦਾ ਵਰਕ ਹੈ, ਦਬਕਾ ਇਸ ਦੇ ਵਿੱਚ, ਕਟਦਾਣਾ, ਥ੍ਰੈਡ ਵਰਕ ਆ। ਤੇ ਦੁਪੱਟੇ ਹੈਗੇ ਨੇ ਚਨੌਨ ਸ਼ਿਫੋਨ ਦੇ, ਲੰਮੇ ਚੌੜੇ ਢਾਈ ਮੀਟਰ ਦੇ ਦੁਪੱਟੇ ਆ। ਦੁਪੱਟੇ ਦੇ ਵਿੱਚ ਬਹੁਤ ਪਿਆਰਾ ਵਰਕ ਹੈ। ਠੀਕ ਹੈ ਜੀ, ਇਹ ਸੂਟ ਦਾ ਤੁਸੀਂ ਦੇਖੋ ਹੁਣ ਇਹਦਾ ਵਰਕ ਵੀ ਦੇਖ ਲਿਆ ਤੇ ਕਲਰ ਡਿਜ਼ਾਈਨ ਵੀ ਦੇਖ ਲਿਆ। ਠੀਕ ਹੈ, ਇਹ ਤੁਹਾਨੂੰ ਹੁਣ ਅਸੀਂ ਦਵਾਂਗੇ ਜੀ ਪੱਚੀ ਦੇ ਵਿੱਚ, ਪੱਚੀ ਸੌ ਦੇ ਵਿੱਚ ਇਹ ਸੂਟ ਨੇ। ਤੁਸੀਂ ਜਿੰਨੇ ਮਰਜ਼ੀ ਚੱਕ ਸਕਦੇ ਹੋ, ਜਿਹਨੂੰ ਮਰਜ਼ੀ ਗਿਫਟ ਦੇ ਸਕਦੇ ਹੋ। ਇੱਦਾਂ ਹੀ ਘੇਰੇ ਬਣੇ ਹੋਏ ਆ ਸਾਰਿਆਂ ਦੇ ਚਨੌਨ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ। ਇਹਦੇ ਵਿੱਚ ਤੁਹਾਨੂੰ ਮਿਲਣਗੇ ਜੀ ਇਹ ਚਾਰ ਕਲਰ। ਠੀਕ ਹੈ, ਸੇਮ ਹੀ ਡਿਜ਼ਾਈਨ ਦੇ ਵਿੱਚ। ਸੈੱਟ ਆਪਾਂ ਨੇ ਪਹਿਲਾਂ ਹੀ ਰਿਪੀਟ ਇਹ ਸਾਰੇ ਰਿਪੀਟ ਸੈੱਟ ਆਪਣੇ ਕੋਲ ਹੈਗੇ ਨੇ, ਕਿਉਂਕਿ ਤਾਂ ਕਰਕੇ ਤੁਹਾਨੂੰ ਪੱਚੀ ਸੌ ਦੇ ਵਿੱਚ ਇੰਨੇ ਸੋਹਣੇ ਸੂਟ ਦੇ ਰਹੇ ਹਾਂ ਕਿ ਸਟਾਕ ਬਹੁਤ ਜ਼ਿਆਦਾ ਹੈਗਾ ਆਪਣੇ ਕੋਲ, ਠੀਕ ਹੈ। ਜਿੱਦਾਂ ਇਹ ਵਾਲਾ ਸੈੱਟ ਆ, ਤਾਂ ਇਹਦੇ ਵਿੱਚ ਸੇਮ ਦੇ ਵਿੱਚ ਕਲਰ ਸੇਮ ਰਹਿਣਗੇ, ਹਲਕਾ ਹਲਕਾ ਡਿਜ਼ਾਈਨਿੰਗ ਦਾ ਫਰਕ ਪੈ ਜਾਊਗਾ। ਮੈਂ ਤੁਹਾਨੂੰ ਇਹ ਥੋੜ੍ਹਾ ਜਿਹਾ ਖੋਲ੍ਹ ਕੇ ਦਿਖਾ ਦਿੰਦੀ ਹਾਂ। ਪੰਜ ਮੀਟਰ ਦਾ ਸੂਟ ਆ। ਦੇਖੋ, ਇਹਦਾ ਘੇਰਾ ਇਸ ਤਰ੍ਹਾਂ ਬਣਿਆ ਹੋਇਆ। ਕਰੇਪ ਦੇ ਸੂਟ ਨੇ ਜੀ, ਪਿਓਰ ਦੇ ਸੂਟ ਨੇ ਸਾਰੇ, ਤੇ ਪੱਚੀ ਸੌ ਹੈਗਾ ਪ੍ਰਾਈਸ। ਪਿਓਰ ਮਤਲਬ ਕਿ ਨੈਚੁਰਲ ਕਰੇਪ ਜਿਹੜੀ ਹੁੰਦੀ ਆ, ਠੀਕ ਹੈ। ਇੱਦਾਂ ਚਨੌਨ ਸ਼ਫੋਨ ਦੇ ਦੁਪੱਟੇ ਨੇ ਜੀ, ਦੁਪੱਟਿਆਂ ਤੇ ਵਰਕ ਹੈ ਸਾਰਿਆਂ ਤੇ। ਕਲਰ ਸੇਮ ਹੀ ਰਹਿਣਗੇ, ਸਿਰਫ ਡਿਜ਼ਾਈਨ ਦਾ ਫਰਕ ਪੈ ਜਾਏਗਾ। ਅਗਰ ਤੁਸੀਂ ਗਿਫਟ ਦੇਣੇ ਨੇ ਤਾਂ ਇਹ ਇਕੱਠੇ ਸੂਟ ਚੁੱਕ ਸਕਦੇ ਹੋ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ, ਚਾਰ ਪੰਜ ਕਲਰ, ਚਾਰ ਪੰਜ ਤੋਂ ਵੀ ਜ਼ਿਆਦਾ ਹੀ ਮਿਲ ਜਾਣਗੇ। ਇਹ ਦੇਖੋ, ਇਹ ਲਾਈਟ ਕਲਰ ਆ, ਇਹ ਡਾਰਕ ਕਲਰ ਆ। ਇੱਦਾਂ ਹੀ ਇਹ ਆ ਗਿਆ ਜੀ, ਇਹ ਲਾਈਟ ਕਲਰ ਆ, ਇਹ ਡਾਰਕ ਕਲਰ ਆ, ਬਲੈਕਿਸ਼ ਤੇ, ਠੀਕ ਹੈ। ਕਾਫੀ ਸਾਰੇ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਪੀਚ ਕਲਰ, ਰਸਟ ਪੀਚ ਬਹੁਤ ਪਿਆਰਾ ਕਲਰ ਆ। ਦੇਖੋ ਜੀ ਕਲਰ, ਕਿਹੜਾ ਕਲਰ ਹੈਗਾ ਜਿਹੜਾ ਆਪਾਂ ਕਹਿ ਦਈਏ ਵੀ ਇਹ ਕਲਰ ਸੋਹਣਾ ਨਹੀਂ ਹੈਗਾ? ਸਾਰੇ ਹੀ ਕਲਰ ਬਹੁਤ ਪਿਆਰੇ ਆ। ਤੇ ਪੱਚੀ ਸੌ ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ। ਨੈਕਸਟ ਦੇ ਰਹੇ ਹਾਂ ਪੱਚੀ ਸੌ ਦਾ ਸੂਟ ਮਸਟਰਡ ਸ਼ੇਡ ਤੇ। ਇਹ ਸੋ ਥੋੜ੍ਹਾ ਜਿਹਾ ਬ੍ਰਾਈਟ ਵਿੱਚ ਆਏਗਾ ਚਾਰਟ, ਨੈਚੁਰਲ ਕਰੇਪ ਆ ਜੀ, ਠੀਕ ਹੈ। ਘੇਰੇ ਤੇ ਵਰਕ ਆ, ਚਨੌਨ ਸ਼ਫੋਨ ਦੇ ਉੱਦਾਂ ਹੀ ਦੁਪੱਟੇ ਨੇ ਜੀ ਵਰਕ ਵਾਲੇ। ਇਹਨਾਂ ਦੇ ਘੇਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਹੋਣਗੇ। ਮਰਜੈਂਟਾ ਟੋਨ ਤੇ ਆ, ਠੀਕ ਹੈ, ਮੈਰੂਨ ਹੈ ਜੀ, ਤੇ ਇੱਕ ਇਹ ਬਹੁਤ ਪਿਆਰਾ ਬੈਂਗਣੀ ਜਿਹਾ ਕਲਰ ਆ। ਚਾਰ ਕਲਰ ਨੇ, ਥੋੜ੍ਹਾ ਥੋੜ੍ਹਾ ਘੇਰਿਆਂ ਦਾ ਫਰਕ ਹੈ ਇਸ ਦਾ, ਜਿੱਦਾਂ ਫਰਕ ਆ ਤਾਂ ਇਦਾਂ ਹੀ ਤੁਹਾਨੂੰ ਘੇਰਿਆਂ ਦਾ ਫਰਕ ਹੈਗਾ, ਬਾਕੀ ਕਰੇਪ ਨੈਚੁਰਲ ਰਹੇਗੀ ਜੀ। ਕਲਰ ਬਹੁਤ ਸੋਹਣੇ ਸੋਹਣੇ ਆ। ਇੱਕ ਤੁਹਾਨੂੰ ਇਹ ਡਿਜ਼ਾਈਨ ਤੇ ਇਹਦਾ ਕਲਰ ਨਾ ਬਹੁਤ ਪਿਆਰਾ ਹੈ, ਰੋਜ਼ ਜਿਹਾ ਜਿਹੜਾ ਮੈਰੂਨ ਰੋਜ਼ ਕਲਰ ਹੁੰਦਾ, ਬਹੁਤ ਸੋਹਣਾ ਕਲਰ ਆ। ਘੇਰਾ ਵੀ ਹੈਵੀ ਦੇ ਵਿੱਚ ਆ, ਠੀਕ ਹੈ। ਇਹ ਆ ਗਿਆ ਜੀ red maroon colour. Light dark ਤੁਹਾਨੂੰ ਹਰੇਕ ਚਾਰਟ ਮਿਲੇਗਾ ਅੱਜ ਦੀ ਵੀਡੀਓ ਦੇ ਵਿੱਚ। ਘੇਰੇ ਦੇਖ ਲਓ, ਇਹਦੇ ਨਾਲ ਕੰਟਰਾਸਟ ਦੁਪੱਟਾ, ਸਿਰਫ ਇੱਕ ਸੂਟ ਨਾਲ ਹੀ ਕੰਟਰਾਸਟ ਹੈ, ਬਾਕੀ ਸਾਰਿਆਂ ਦੇ ਨਾਲ ਸੇਮ ਕਲਰ ਦੇ ਦੁਪੱਟੇ ਰਹਿਣਗੇ ਚਨੌਨ ਸ਼ਫੋਨ ਦੇ। ਕਾਫੀ ਕਲਰ ਆ ਜੀ, ਗੋਲਡਨ ਵਰਕ ਬਹੁਤ ਖਿੜ ਕੇ ਆ ਰਿਹਾ। ਇਹ ਫਿਰ ਤੋਂ ਮਰਜੈਂਟਾ ਜਿਹੀ ਟੋਨ ਤੇ ਆ ਜਾਂਦਾ। ਘੇਰੇ ਬਹੁਤ ਸੋਹਣੇ ਬਣੇ ਹੋਏ ਆ, ਇਹ ਸਾਰੇ ਘੇਰੇ ਵਰਕ ਨੇ, ਉੱਪਰੋਂ ਆ ਜਾਣਗੇ ਇਹਦੇ ਨਾਲ ਪਰਲਸ ਦੇ ਨਾਲ ਇਹ ਵਰਕ ਕੀਤੇ ਹੋਏ। ਇਹ ਸਾਰੇ ਸੂਟ ਹੈਗੇ ਨੇ ਪੱਚੀ ਸੌ ਦੇ, ਕਰੇਪ ਦੇ ਨੇ। ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਗਿਫਟ ਦੇ ਸਕਦੇ ਹੋ। ਹੋਰ ਨਵੀਂ ਆਈਟਮ ਦਿਖਾਉਂਦੇ ਹਾਂ ਇੱਕ, ਮਤਲਬ ਕਾਫੀ ਵਾਰੀ ਪਹਿਲਾਂ ਮੈਂ ਇਹ ਸੂਟ ਪਾ ਚੁੱਕੀ ਹਾਂ, ਪਰ ਹੁਣ ਤੁਹਾਨੂੰ ਇਹ ਬਹੁਤ ਘੱਟ ਪ੍ਰਾਈਸ 'ਚ ਅਸੀਂ ਇਹ ਸੂਟ ਦੇ ਰਹੇ ਹਾਂ, ਹੈਵੀ ਪਰਲਸ ਵਰਕ ਦੇ ਉੱਪਰ। ਕੋਈ ਪੰਤਾਲੀ ਸੌ ਦੇ ਰਿਹਾ ਸੂਟ ਦਾ ਪ੍ਰਾਈਸ, ਕੋਈ ਬਿਆਲੀ ਸੌ ਤੇ ਪੰਜ ਹਜ਼ਾਰ ਤੱਕ ਇਹ ਵਾਲਾ ਸੂਟ ਸਾਰੇ ਸੇਲ ਕਰਦੇ ਆ। ਤੁਹਾਨੂੰ ਮੇਰੇ ਕੋਲੋਂ ਮਿਲੇਗਾ ਜੀ ਸੂਟ ਇਹ ਸਿਰਫ ਔਰ ਸਿਰਫ ਤਿੰਨ ਹਜ਼ਾਰ ਦਾ, ਠੀਕ ਹੈ। ਤਿੰਨ ਹਜ਼ਾਰ ਦਾ ਸੂਟ ਮਿਲੇਗਾ, ਪਰਲਸ ਵਰਕ ਦੇ ਨਾਲ ਆ, ਕਟਦਾਣੇ ਦੇ ਨਾਲ ਆ। ਬਾਜੂ ਤੇ ਵੀ ਪ੍ਰੋਪਰ ਉੱਦਾਂ ਹੀ ਵਰਕ ਹੈ ਜੀ ਤੇ ਦੁਪੱਟੇ ਤੇ ਵੀ ਵਰਕ ਆ ਬੂਟੀ ਦੇ ਨਾਲ। ਚਨੌਨ ਸ਼ਫੋਨ ਦਾ ਦੁਪੱਟਾ, ਦੁਪੱਟੇ ਤੇ ਵੀ ਬੂਟੀ ਆ। ਕਰੇਪ ਦੇ ਸੂਟ ਨੇ ਤਿੰਨ ਹਜ਼ਾਰ ਦੇ ਵਿੱਚ। ਇਹ 'ਚ ਕਲਰ ਦੇਖ ਲਿਓ, ਬਹੁਤ ਸੋਹਣੇ ਕਲਰ ਨੇ। ਤੁਸੀਂ ਸਟਿਚ ਕਰਵਾ ਕੇ ਪਾ ਸਕਦੇ ਹੋ, ਗਿਫਟ ਦੇ ਸਕਦੇ ਹੋ, ਹਰ ਕੋਈ ਖੁਸ਼ ਹੋ ਜਾਏਗਾ ਜਿਹਨੂੰ ਵੀ ਦਿਓਗੇ ਸੂਟ। ਇਕੱਠੇ ਸੂਟ ਚੱਕਣੇ ਆ, ਇਕੱਠੇ ਮਿਲ ਜਾਣਗੇ। ਪ੍ਰਾਈਸ ਸੇਮ ਲੱਗੇਗਾ ਕਿਉਂਕਿ ਸੇਲ ਦੇ ਵਿੱਚ ਕੱਢੇ ਹੋਏ ਪੀਸ ਆ ਜੀ, ਠੀਕ ਹੈ। ਇੱਕ ਤਾਂ ਇਹ ਹੋ ਗਿਆ ਲਾਈਟ ਜਿਹਾ ਸ਼ੇਡ, ਇੱਕ ਥੋੜ੍ਹਾ ਜਿਹਾ ਇਹਦੇ ਵਿੱਚ ਡਾਰਕ ਦਿਖਾਉਂਦੇ ਆ, ਸੇਮ ਹੀ ਡਿਜ਼ਾਈਨ ਦੇ ਵਿੱਚ। ਕਲਰ ਬਹੁਤ ਸਾਰੇ ਆ, ਦੇਖੋ ਜੀ ਕਲਰ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਇਹਨਾਂ ਸੂਟਾਂ ਦਾ ਪ੍ਰਾਈਸ ਹੈਗਾ ਤਿੰਨ ਹਜ਼ਾਰ, ਠੀਕ ਹੈ। ਦੇਖੋ ਕਲਰ ਇੱਕ ਤੋਂ ਇੱਕ, ਕਿਹੜਾ ਕਲਰ ਆ ਜਿਹੜਾ ਆਪਾਂ ਕਹੀਏ ਕਿਹੜਾ ਨਾ ਲਈਏ, ਕਿਹੜਾ ਕਲਰ ਰਹੀਏ ਲਈਏ। ਤੁਹਾਨੂੰ ਮਤਲਬ ਕਿ ਤੁਸੀਂ ਇਸੇ ਕਨਫਿਊਜ਼ਨ 'ਚ ਤੁਹਾਨੂੰ ਪਾਣੇ ਵਾਲੇ ਕਲਰ ਨੇ ਸਾਰੇ। ਕਲਰ ਇੱਕ ਤੋਂ ਇੱਕ ਨੇ ਜੀ। ਪ੍ਰਾਈਸ ਹੈਗਾ ਤਿੰਨ ਹਜ਼ਾਰ ਸਾਰੇ ਸੂਟਾਂ ਦਾ। ਨੈਕਸਟ ਦਿਖਾਉਂਦੇ ਆ, ਇਹ ਮੈਂ ਪਿੱਛੇ ਜਿਹੇ ਵੀਡੀਓ 'ਚ ਪਾਇਆ ਸੀਗਾ ਸੂਟ, ਬਹੁਤ ਪਸੰਦ ਕੀਤਾ ਸਾਰਿਆਂ ਨੇ। ਔਰਗੈਂਜ਼ਾ ਦਾ ਸੂਟ ਆ ਤੇ ਇੱਕੋ ਹੀ ਸਿੰਗਲ ਪੀਸ ਦਿਖਾਇਆ ਸੀਗਾ ਉਸ ਟਾਈਮ। ਹੁਣ ਇਹ ਆਪਣੇ ਕੋਲ ਸੈੱਟ ਵਾਈਜ਼ ਆ ਗਿਆ ਸੂਟ ਤੇ ਤੁਹਾਨੂੰ ਇਹ ਵੀ ਲੈਸ ਤੇ ਹੀ ਦਵਾਂਗੇ ਜੀ, ਠੀਕ ਹੈ। ਦੇਖੋ ਸੂਟ, ਔਰਗੈਂਜ਼ਾ ਦੀ ਸ਼ਰਟ ਆ, ਟੋਟਲੀ ਹੈਂਡ ਵਰਕ ਦੇ ਨਾਲ, ਠੀਕ ਹੈ। ਮਿਰਰ ਵਰਕ ਹੈ ਜੀ, ਦਬਕੇ ਦਾ ਕੰਮ ਹੈ, ਇਸ ਦੇ ਉੱਪਰ ਕਟਦਾਣੀ ਦਾ ਕੰਮ ਹੈ ਤੇ ਸਲਵਾਰ ਤੇ ਵੀ ਤੁਹਾਨੂੰ ਪ੍ਰੋਪਰ ਕੰਮ ਮਿਲੇਗਾ। ਇਹ ਹੈਗੀ ਸਿਲਕ ਦੀ ਸਲਵਾਰ, ਨਾਲ ਹੈਗਾ ਪੌਂਚੇ ਤੇ ਵਰਕ। ਔਰਗੈਂਜ਼ਾ ਦਾ ਹੀ ਮਿਲੇਗਾ ਜੀ ਦੁਪੱਟਾ।
ਦੇਖੋ, ਖੁੱਲ੍ਹਾ ਡੁੱਲਾ ਲੰਮਾ ਚੌੜਾ ਦੁਪੱਟਾ ਤੇ ਪ੍ਰਾਈਸ ਦਵਾਂਗੇ ਜੀ ਇਹ ਸੂਟ ਦਾ ਹੁਣ ਤੁਹਾਨੂੰ। ਇਹ ਸੀਗਾ ਚਾਰ ਹਜ਼ਾਰ ਵਾਲਾ ਸੂਟ, ਠੀਕ ਹੈ, ਤੇ ਤੁਹਾਨੂੰ ਹੁਣ ਦਵਾਂਗੇ ਜੀ ਇਹ ਸੂਟ ਅਠੱਤੀ ਸੌ ਦਾ, ਅਠੱਤੀ ਸੌ ਦਾ ਸੂਟ ਆ। ਬਿਲਕੁਲ ਨਵਾਂ ਸਟਾਕ ਆ, ਪਰ ਫਿਰ ਵੀ ਸੇਲ ਕਿਹਾ ਤਾਂ ਤੁਹਾਨੂੰ ਲੈਸ ਵਿੱਚ ਦੇ ਰਹੇ ਆ। ਇਹਦੇ ਵਿੱਚ ਸ਼ਰਟ ਦਾ ਕਲਰ ਸੇਮ ਇਦਾਂ ਹੀ ਆ ਜਾਏਗਾ ਜਿਹੜਾ ਡਿਜ਼ਾਈਨਿੰਗ ਨੀਚੇ ਆ, ਤੇ ਸਲਵਾਰ ਦਾ ਕਲਰ ਚੇਂਜ ਹੋ ਜਾਏਗਾ। ਇਹ ਵਾਲਾ ਕਲਰ ਦਿਖਾਇਆ ਸੀਗਾ ਪਹਿਲਾਂ ਮੈਂ ਵੀਡੀਓ ਦੇ ਵਿੱਚ, ਕੁਛ ਇਦਾਂ ਦੀ ਲੁੱਕ ਹੈ ਜੀ। ਅਠੱਤੀ ਸੌ ਪ੍ਰਾਈਸ ਆ। ਹੁਣ ਇਹਦੇ ਵਿੱਚ ਕਾਫੀ ਕਲਰ ਹੈਗੇ ਆ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੈਗਾ ਦੁਪੱਟਾ ਤੇ ਦੇਖੋ ਜੀ ਸੂਟ, ਕਲਰ ਤਾਂ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਇਹਦੇ ਨਾਲ ਮਸਟਰਡ ਦੁਪੱਟਾ ਆ ਜਾਏਗਾ। ਇਹ ਕਲਰ ਤੁਹਾਨੂੰ ਇਹ ਮਿਲ ਜਾਏਗਾ। ਦੇਖੋ ਕਿੰਨਾ ਸੋਹਣਾ ਸਕਾਈ ਕਲਰ ਆ। ਅਠੱਤੀ ਸੌ ਚ ਮਿਲੇਗਾ ਜੀ ਇਹ ਵਾਲਾ ਸੂਟ। ਕਾਫੀ ਸਾਰੇ ਕਲਰ ਦੇ ਰਹੇ ਆ ਤੁਹਾਨੂੰ, ਠੀਕ ਹੈ ਜੀ। ਇਹ ਡਿਜ਼ਾਈਨਿੰਗ ਆ।
आज ही लाएं Paytm for business app पर और अप्लाई करें। लोन सुविधा पेटीएम।
ਜਿਹੜਾ ਇਹ ਵਾਲਾ ਸੂਟ ਹੈ, ਅਸੀਂ ਤੁਹਾਨੂੰ ਬਲੈਕ ਕਲਰ 'ਚ ਦਿਖਾਇਆ ਸੀਗਾ ਤੇ ਹੁਣ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਦੇ ਰਹੇ ਹਾਂ ਅਸੀਂ, ਮਿਲਕੀ ਜਿਹਾ ਸ਼ੇਡ ਆ। ਪੰਤਾਲੀ ਸੌ ਦਾ ਸੂਟ ਆ। ਤੇ ਹੁਣ ਜਦੋਂ ਇਹ ਨਾ ਮੈਂ ਕਾਫੀ ਸਾਰੇ ਆਰਡਰ 'ਚ ਦਿੱਤਾ ਹੋਇਆ ਇਹ ਵਾਲਾ ਸੂਟ ਆ ਜਿਹੜਾ ਬਣਨ ਵਾਸਤੇ, ਹੁਣ ਮੈਂ ਸੇਲ 'ਚ ਤੁਹਾਨੂੰ ਤਾਂ ਦਿਖਾ ਰਹੀ ਹਾਂ ਵੀ ਚਲੋ ਇੱਕ ਸੂਟ ਸੇਲ 'ਚ ਕੱਢ ਦਿੰਦੇ ਹਾਂ। ਪਹਿਲਾਂ ਕੱਢਿਆ ਸੀਗਾ ਅਸੀਂ ਪੰਤਾਲੀ ਸੌ ਦਾ ਤੇ ਹੁਣ ਹੈਗਾ ਜੀ ਬਤਾਲੀ ਸੌ ਦਾ। ਇਹਦੇ ਨਾਲ ਇਹ ਸਲਵਾਰ ਆ, ਠੀਕ ਹੈ, ਨੈਕ ਦੇ ਉੱਪਰ ਹੈਵੀ ਵਰਕ ਆ, ਬਾਜੂ ਤੇ ਵਰਕ ਆ ਜੀ। ਇਹ ਤੁਹਾਨੂੰ ਅੱਜ ਬਿਆਲੀ ਸੌ ਦਾ ਮਿਲੇਗਾ ਤੇ ਫਿਰ ਤੋਂ ਸੇਲ ਤੋਂ ਬਾਅਦ ਇਹ ਪੰਤਾਲੀ ਸੌ ਦਾ ਹੀ ਹੋਏਗਾ ਤੇ ਤੁਹਾਨੂੰ ਇਹਦੇ ਵਿੱਚ ਕਲਰ ਆਪਸ਼ਨ ਕਾਫੀ ਸਾਰੇ ਮਿਲ ਜਾਏਗੇ, ਠੀਕ ਹੈ। ਬਹੁਤ ਸੋਹਣਾ ਸੂਟ ਆ ਇਹ, ਬਤਾਲੀ ਸੌ ਦਾ ਮਿਲੇਗਾ ਸੂਟ। ਕੁਛ ਇਦਾਂ ਦੀ ਲੁੱਕ ਹੈ ਜੀ। ਇੱਕ ਬਹੁਤ ਸੋਹਣਾ ਡਿਜ਼ਾਈਨ ਦੇ ਰਹੇ ਹਾਂ ਪ੍ਰਿੰਟਡ ਸ਼ਰਟ ਦੇ ਨਾਲ, ਔਰਗੈਂਜ਼ਾ ਦੀ ਸ਼ਰਟ ਆ ਪ੍ਰਿੰਟਡ, ਬਿਲਕੁਲ ਨਵਾਂ ਪੈਟਰਨ। ਇਹ ਬਣਿਆ ਹੋਇਆ ਇਹਦਾ ਨੈਕ, ਠੀਕ ਹੈ। ਤੁਹਾਨੂੰ ਬੈਕ ਨੈਕ ਬਣਾਉਣ ਦੀ ਜ਼ਰੂਰਤ ਆ, ਫਰੰਟ ਤੁਹਾਡਾ ਬਣਿਆ ਹੋਇਆ ਲੇਸਿਸ ਦੇ ਨਾਲ ਇਦਾਂ ਕਲੀਆਂ ਪਾ ਕੇ। ਬਹੁਤ ਸੋਹਣਾ ਆਫਿਸ ਵੇਅਰ ਸੂਟ ਹੈ ਜੀ। ਇਹਦੀ ਹੈਗੀ ਆ ਸਲਵਾਰ ਤੇ ਸਲਵਾਰ ਦੇ ਪੌਂਚਿਆਂ ਤੇ ਹੈਗਾ ਇਹ ਬਹੁਤ ਪਿਆਰਾ ਜਿਹਾ ਬੇਸ ਕਲਰ ਦਾ ਹੀ ਵਰਕ ਹੋਇਆ ਹੋਇਆ, ਠੀਕ ਹੈ। ਸਿਲਕ ਦੀ ਸਲਵਾਰ ਦੇ ਬੇਸ ਕਲਰ ਦਾ ਹੀ ਵਰਕ ਆ। ਦੁਪੱਟਾ ਹੈਗਾ ਇਹਦਾ ਟਾਈ ਐਂਡ ਡਾਈ ਦੇ ਡਬਲ ਸ਼ੇਡਸ, ਇਹ ਰਹੂਗਾ ਜੀ ਇਹਦਾ ਦੁਪੱਟਾ।
ਡਿਲੀਵਰੀ ਵੀ ਹੋ ਜਾਂਦੀ ਮੈਮ ਤੇ ਔਨਲਾਈਨ?
ਇੱਕ ਬਾਅਦ ਚ ਬੋਲ ਦਾਂਗੀ ਮੈਮ।